ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਜੀ ਪਟਿਆਲਾ ਦੀ ਅਰਬਨ ਸਟੇਟ ਫੇਸ ਟੂ ਦੀ ਮਾਰਕੀਟ ਦੇ ਵਿੱਚ, ਤੇਰਾ ਤੇਰਾ ਗਰੋਸਰੀ ਸਟੋਰ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਹੱਟੀ। ਇਸ ਵਿੱਚ ਤੁਹਾਨੂੰ ਪੂਰਾ ਜੋ ਵੀ ਤੁਹਾਡੇ ਘਰ ਦੇ ਵਿੱਚ ਗਰੋਸਰੀ ਆਈਟਮਾਂ ਨੇ, ਘਰ ਦੇ ਇਸਤੇਮਾਲ ਵਿੱਚ ਹੋਣੇ ਵਾਲੀ ਆਈਟਮਾਂ ਨੇ, ਉਹ ਸਾਰੀਆਂ ਆਈਟਮਾਂ ਇੱਥੇ ਤੁਹਾਨੂੰ ਬਹੁਤ ਹੀ ਘੱਟ ਮਾਰਜਨ ਤੇ ਪ੍ਰੋਫਿਟ 'ਤੇ ਇਹ ਵੇਚ ਰਹੇ ਨੇ। ਅਤੇ ਇੱਥੇ ਜਿਹੜੀ ਕੁਆਲਿਟੀ ਹੈ ਨਾ ਸਮਾਨ ਦੀ, ਬਿਲਕੁਲ ਏ ਵਨ ਕੁਆਲਿਟੀ ਹੈ। ਜੇ ਤੁਸੀਂ ਵੀ ਸਮਾਨ ਕਦੇ ਲੈਣਾ ਇੱਥੋਂ ਤਾਂ ਤੁਸੀਂ ਮਤਲਬ ਟਰਾਈ ਕਰ ਸਕਦੇ ਹੋ, ਮਾਰਕੀਟ ਰੇਟਾਂ ਨਾਲੋਂ ਵੀ ਘੱਟ ਕੀਮਤ 'ਤੇ ਇੱਥੇ ਸਮਾਨ ਮਿਲਦਾ ਹੈ। ਅਤੇ ਹੁਣ ਬਹੁਤ ਹੀ ਮਤਲਬ ਸ਼ੁੱਧ ਮਾਤਰਾ, ਸ਼ੁੱਧ ਤਰੀਕੇ ਨਾਲ ਇੱਥੇ ਸਮਾਨ ਇਹ ਵੇਚਦੇ ਆ, ਮਤਲਬ ਕੁਆਲਿਟੀ ਵਾਲਾ ਸਮਾਨ ਹੈ। ਜੇ ਤੁਸੀਂ ਆ ਕੇ ਦੇਖੋਗੇ, ਇੱਥੇ ਹਰ ਚੀਜ਼ ਵਧੀਆ ਅੱਛੀ ਕੁਆਲਿਟੀ ਦੀ ਇੱਥੇ ਮਿਲਦੀ ਆ। ਦਾਲਾਂ ਪਈਆਂ ਨੇ, ਹਰ ਟਾਈਪ ਦੀਆਂ ਦਾਲਾਂ ਨੇ, ਔਰ ਬਿਲਕੁਲ ਘੱਟ ਪ੍ਰੋਫਿਟ 'ਚ ਇਹ ਸੇਵਾ ਹੀ ਕਰ ਰਹੇ ਇੱਕ ਤਰੀਕੇ ਦੀ ਨਾ। ਮਾਰਜਨ ਬਹੁਤ ਘੱਟ ਰੱਖਿਆ ਇਹਨਾਂ ਨੇ ਆਪਣੇ ਪ੍ਰੋਫਿਟ ਦਾ। ਘੀ ਦੀ ਵਰਾਇਟੀਆਂ, ਹਰ ਤਰ੍ਹਾਂ ਦਾ ਘੀ ਘਿਓ ਪਿਆ ਇਹਨਾਂ ਕੋਲ। ਅਤੇ ਉਸ ਤੋਂ ਉਪਰੰਤ ਆ ਡਰਾਈ ਫਰੂਟਸ ਨੇ, ਡਰਾਈ ਫਰੂਟਸ ਦੇ ਵੀ ਬਹੁਤ ਸਾਰੀ ਵਰਾਇਟੀਆਂ ਨੇ ਅਤੇ ਬਿਲਕੁਲ ਜਾਇਜ਼ ਰੇਟ ਨੇ, ਕੋਈ ਇੰਨਾ ਮਤਲਬ ਮਹਿੰਗਾ ਡਰਾਈ ਫਰੂਟਸ ਨਹੀਂ। ਉਸ ਤੋਂ ਉਪਰੰਤ ਨਮਕੀਨ ਤੁਸੀਂ ਦੇਖ ਰਹੇ ਹੋ, ਅੱਡ ਅੱਡ ਟਾਈਪ ਦਾ ਨਮਕੀਨ ਹੈ, ਇਹਦੇ ਵਿੱਚ ਵੀ ਬਹੁਤ ਘੱਟ ਮਾਰਜਨ ਇਹ ਲੈ ਰਹੇ ਨੇ ਅਤੇ ਬਹੁਤ ਵਧੀਆ ਨਮਕੀਨ ਹੈ। ਉਸ ਤੋਂ ਉਪਰੰਤ ਆਹ ਜੋ ਗਰੋਸਰੀ ਦੀ ਆਈਟਮਾਂ ਨੇ। ਹਾਂਜੀ, ਅਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।